ਜੇਕਰ ਪੱਤਰਕਾਰਾਂ ਨੂੰ ਆਪਣਾ ਕੰਮ ਕਰਨ ਤੋਂ ਕੋਈ ਰੋਕੇਗਾ ਤੇ ਉਸ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ।
ਬਿਲਕੁਲ, ਜਿਵੇਂ ਸਾਰੇ ਪੰਜਾਬ ਨੂੰ, ਸਾਰੇ ਦੁਨੀਆ ਵਸਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਨੌਰ ਤੋਂ ਵਿਧਾਇਕ ਨੇ ਹਰਮੀਤ ਸਿੰਘ ਪਠਾਨਮਾਜਰਾ, ਉਹਨਾਂ ਨੇ ਜੋ ਵਿਧਾਨ ਸਭਾ ਦੇ ਅੰਦਰ ਵਧੀਕੀ ਬਦਤਮੀਜ਼ੀ ਬਦਤਮੀਜੀ, ਬੁਰਸ਼ਾਗਰਦੀ, ਗੁੰਡਾਗਰਦੀ ਤੇ ਮਰਿਆਦਾ ਦਾ ਖਿਆਲ ਨਹੀਂ ਰੱਖਿਆ ਗਿਆ, ਉਸ ਮੁਤਲਕ ਜਿਵੇਂ ਕਿਉਂਕਿ ਮੀਡੀਆ ਦਾ ਕੰਮ ਆ ਸਮਾਜ ਤੇ ਸਰਕਾਰ ਦੇ ਵਿਚਕਾਰ ਇੱਕ ਪੁਲ ਦੀ ਤਰ੍ਹਾਂ ਕੰਮ ਕਰਦੇ, ਤੇ ਜੇ ਕੋਈ ਸਰਕਾਰ ਜਾਂ ਸਰਕਾਰ ਦਾ ਨੁਮਾਇੰਦਾ ਕਹਿੰਦਾ ਕਿ ਸਾਡੇ ਵਿਰੋਧ 'ਚ ਕੋਈ ਖਬਰ ਲਾਓ, ਤੇ ਇਹ ਤੇ ਹੋ ਨਹੀਂ ਸਕਦਾ। ਹੁਣ ਸਵਾਲ ਹੈ ਕਿ ਅਸੀਂ ਖਬਰ ਚਲਾਈ ਸੀ, ਉਸ ਖਬਰ ਤੇ ਜ਼ਰੂਰ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ, ਉਹ ਤਕਲੀਫ ਦਾ ਉਹ ਲੈ ਸਕਦੇ, ਕਾਨੂੰਨੀ ਸਹਾਰਾ ਲੈ ਸਕਦੇ, ਪਰ ਜਿਵੇਂ ਉਹਨਾਂ ਨੇ ਬਦਤਮੀਜ਼ੀ, ਗੁੰਡਾਗਰਦੀ, ਮਾਰਨ ਤੱਕ ਗਾਲਾਂ ਕੱਢੀਆਂ, ਉਹ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਸੀ। ਤੇ ਇਸ ਕਰਕੇ ਪੰਜਾਬ 'ਚ ਧਰਨੇ ਚੱਲ ਰਹੇ ਨੇ, ਪੁਤਲਾ ਫੂਕ ਮੁਜ਼ਾਹਰੇ ਵੀ ਚੱਲੇ ਨੇ ਬਹੁਤ ਸਾਰੇ ਥਾਵਾਂ ਤੇ, ਤੇ ਚੰਡੀਗੜ੍ਹ ਕਿਉਂਕਿ ਪੰਜਾਬ ਦੀ ਰਾਜਧਾਨੀ, ਇੱਥੋਂ ਜਾਣਾ ਬੜਾ ਜ਼ਰੂਰੀ ਸੀ ਮੈਸੇਜ। ਔਰ ਦੂਜਾ ਸਵਾਲ ਹੈ ਕਿ ਕਦੀ ਆਪਾਂ ਜਿਹੜੀ ਮੰਜੀ ਹੁੰਦੀ ਆ ਨਾ, ਉਹਨੂੰ ਤਿੰਨ ਪਾਵਿਆਂ ਤੇ ਨਹੀਂ ਕਦੀ ਦੇਖਿਆ ਗਾ, ਤੇ ਉਸੇ ਤਰ੍ਹਾਂ ਮੀਡੀਆ ਲੋਕਤੰਤਰ ਦਾ ਇੱਕ ਚੌਥਾ ਪਾਵਾ, ਤੇ ਜੇ ਸਰਕਾਰ ਤੇ ਸਰਕਾਰ ਦੇ ਨੁਮਾਇੰਦੇ ਕਹਿੰਦੇ ਨੇ ਕਿ ਚੌਥਾ ਪਾਵਾ ਟੁੱਟ ਜੇ ਤੇ ਫਿਰ ਲੋਕਤੰਤਰ ਦਾ ਬੈਲੈਂਸ ਵਿਗੜ ਜਾਊਗਾ। ਅਸੀਂ ਉਸ ਦਿਨ ਵੀ ਕੁਲਤਾਰ ਸਿੰਘ ਸੰਧਵਾਂ ਸਾਹਿਬ ਜਿਹੜੇ ਸਪੀਕਰ ਵਿਧਾਨ ਸਭਾ ਪੰਜਾਬ ਆ ਤੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਅਪੀਲ ਕੀਤੀ ਸੀ ਕਿ ਘੱਟੋ ਘੱਟ ਅਜਿਹੇ ਲੋਕਾਂ ਨੂੰ ਤੇ ਤੁਸੀਂ ਮਰਿਆਦਾ ਦਾ ਪਾਠ ਪੜਾਓ ਕਿ ਇਹ ਜਿਹੜੀ ਬਦਤਮੀਜ਼ੀ ਆ, ਜਿਹੜੀ ਗੁੰਡਾਗਰਦੀ ਆ, ਇਹ ਕਦੀ ਵੀ ਕੋਈ ਵੀ ਬਰਦਾਸ਼ਤ ਨਹੀਂ ਕਰੂਗਾ। ਤੇ ਅੱਜ ਵੀ ਸਾਨੂੰ ਉਮੀਦ ਆ ਕਿ ਉਸ ਜਿਹੜੇ ਵਿਗੜੇ ਹੋਏ ਐਮਐਲਏ ਨੇ ਜਾਂ ਜਿਹੜੇ ਉਹਨਾਂ ਲੱਗਦਾ ਕਿ ਮੈਂ ਬਹੁਤ ਗੁੰਡਾਗਰਦੀ ਆ, ਵੀ ਘੱਟੋ ਘੱਟ ਉਹਨਾਂ ਨੂੰ ਤੇ ਸਬਕ ਸਿਖਾਇਆ ਜਾਵੇ, ਉਹਨਾਂ ਨੂੰ ਤੁਸੀਂ ਤਾੜਨਾ ਕਰੋ, ਮਾਫੀ ਮੰਗੋ ਵੀ ਗਲਤੀ ਕੀਤੀ ਆ। ਤੇ ਇਸ ਕਰਕੇ ਅੱਜ ਚੰਡੀਗੜ੍ਹ ਦੇ ਵਿੱਚ ਅਸੀਂ ਉਹ ਸਾਰੇ ਜਿਹੜੀਆਂ ਹਮਖਿਆਲੀ ਧਿਰ ਆਏ ਨੇ, ਕਿਸਾਨ ਜਥੇਬੰਦੀਆਂ, ਵਕੀਲ ਭਾਈਚਾਰਾ, ਸਿਵਲ ਸੁਸਾਇਟੀ ਦੇ ਜਿਹੜੇ ਲੋਕ ਨੇ, ਉਹ ਇੱਥੇ ਪੁੱਜੇ ਹੈਗੇ ਨੇ ਕਿ ਘੱਟੋ ਘੱਟ ਅਸੀਂ ਪੰਜਾਬ ਸਰਕਾਰ ਤੱਕ ਸੁਨੇਹਾ ਪਹੁੰਚਾਇਆ ਕਿ ਇਹ ਜਿਹੜਾ ਤੁਹਾਡਾ ਐਮਐਲਏ ਆ, ਜਿਹਦੇ 'ਚ ਇਵੇਂ ਲੱਗਦਾ ਹੈਗਾ ਕਿ ਇਵੇਂ ਤੇ ਧਮਕੀਆਂ ਮੀਡੀਆ ਨੂੰ ਮੈਨੂੰ ਲੱਗਦਾ ਕਿ ਜਿਹੜੇ ਗੈਂਗਸਟਰ ਵੀ ਨਹੀਂ ਦਿੰਦੇ ਹੈਗੇ। ਤੇ ਅਸੀਂ ਪੰਜਾਬ ਦੀ ਜਨਤਾ ਨੇ ਵਿਧਾਨ ਸਭਾ ਦੇ ਵਿੱਚ ਚੁਣ ਕੇ ਐਮਐਲਏ ਭੇਜੇ ਨੇ, ਗੈਂਗਸਟਰ ਨਹੀਂ ਭੇਜੇ ਹੈਗੇ। ਤੇ ਇਹ ਕਿ ਇਸ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਐਮਐਲਏ ਆਏ ਨੇ ਤੇ ਬਹੁਤ ਸਾਰਿਆਂ ਨੇ ਹਲੇ ਆਉਣਾ, ਤੇ ਇਸ ਕਰਕੇ ਇਹਨਾਂ ਨੂੰ ਰੱਖਣਾ ਚਾਹੀਦਾ ਕਿ ਜਿਹੜੀ ਸਾਡੇ ਤੇ ਐਨਰਜੀ ਤੁਸੀਂ ਲਾਈ ਆ, ਗਾਲਾਂ ਕੱਢਣ ਤੇ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀਆਂ, ਘੱਟੋ ਘੱਟ ਉਹ ਜਿਹੜੀ ਐਨਰਜੀ ਆ, ਜਿਹੜੇ ਲੋਕਾਂ ਨੇ ਤੁਸੀਂ ਲੋਕਾਂ ਨੇ ਸਨੌਰ ਦੇ ਹਲਕਾ ਨੇ ਮਾਣ ਦਿੱਤਾ, ਉਹ ਐਨਰਜੀ ਡਿਵੈਲਪਮੈਂਟ ਦੇ ਤੌਰ ਤੇ ਲਗਾਓ। ਹਲਕੇ ਦੇ ਲੋਕਾਂ ਵਾਸਤੇ ਤੁਸੀਂ ਵਰਦਾਨ ਬਣੋ, ਮਾਣ ਬਣੋ, ਸ਼ਰਾਪ ਨਾ ਬਣੋ। ਤੇ ਇਸ ਕਰਕੇ ਅਸੀਂ ਫਿਰ ਪਠਾਨਮਾਜਰਾ ਸਾਹਿਬ ਨੂੰ ਕਹਿੰਦੇ ਆ ਕਿ ਜਿਹੜੀਆਂ ਧਮਕੀਆਂ ਦੀ ਸਾਨੂੰ ਕੋਈ ਚਿੰਤਾ ਨਹੀਂ ਹੈਗੀ ਹੈ, ਬਥੇਰੀਆਂ ਆਈਆਂ ਨੇ ਤੇ ਆ ਰਹੀਆਂ ਤੇ ਕੱਲ੍ਹ ਨੂੰ ਵੀ ਆਉਣਗੀਆਂ। ਘੱਟੋ ਘੱਟ ਇਹ ਜਿਹੜਾ ਤੁਹਾਡੇ 'ਚ ਭਰਮ ਭੁਲੇਖਾ ਹੋਊਗਾ ਨਾ ਕਿ ਤੁਹਾਡੀਆਂ ਬੜੀਆਂ ਦਿੱਲੀ ਤੱਕ ਸਾਂਝਾਂ ਨੇ, ਰਿਸ਼ਤੇਦਾਰੀਆਂ ਨੇ। ਇਸ ਵਿਧਾਨ ਸਭਾ ਦੇ ਵਿੱਚ ਬਹੁਤ ਸਾਰੇ ਐਮਐਲਏ ਪਿਓ ਪੁੱਤ ਵੀ ਆਏ ਨੇ, ਭੈਣ ਭਰਾ ਵੀ ਆਏ ਨੇ, ਸਹੁਰਾ ਜਵਾਈ ਆਵੇ, ਉਹ ਲੱਭੇ ਨਹੀਂ ਇਸ ਟਾਈਮ ਨਾ। ਤੇ ਤੁਹਾਡੀ ਗਰੰਟੀ ਨੇ ਲੋਕਾਂ ਨੇ ਤੇ ਉਹਨਾਂ ਨੂੰ ਵੀ ਜੜ੍ਹੋਂ ਪੱਟ ਸੁੱਟਿਆ ਜਿਹੜੇ ਕਹਿੰਦੇ ਕਿ ਅਸੀਂ ਸਿਆਸਤ ਦੇ ਬਾਬਾ ਬੋਹੜ ਆ। ਤੇ ਤੁਹਾਡੀਆਂ ਤੇ ਹਜੇ ਵੀਰ ਜੀ ਉੱਪਰ ਹੀ ਹਵਾ 'ਚ ਉੱਡਦੇ ਫਿਰਦੇ ਹੋ। ਤੇ ਮਾਣਯੋਗ ਐਮਐਲਏ ਹੋ ਤੁਸੀਂ, ਪੰਜਾਬ ਦੇ ਇੱਕ ਸੌ ਸਤਾਰਾਂ ਲੋਕਾਂ ਜਿਹੜੇ ਇੱਕ ਸੌ ਸਤਾਰਾਂ ਐਮਐਲਏ ਬਣ ਕੇ ਆਏ ਨੇ ਉਹਨਾਂ ਵਿੱਚੋਂ ਇੱਕ ਹੋ ਤੁਸੀਂ, ਤੇ ਘੱਟੋ ਘੱਟ ਮਰਿਆਦਾ ਦਾ ਖਿਆਲ ਰੱਖੋ। ਹਾਂ, ਜੇ ਕੋਈ ਖਬਰ, ਅੱਛਾ ਹੈਰਾਨੀ ਦੀ ਗੱਲ ਹੈ, ਜਿਹੜੀ ਅਸੀਂ ਖਬਰ ਤਿੰਨ ਘੰਟੇ ਪਹਿਲਾਂ ਚਲਾਈ ਉਹਦਾ ਧੰਨਵਾਦ ਨਹੀਂ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਪਠਾਨਮਾਜਰਾ ਸਾਹਿਬ ਨੇ ਬੜਾ ਵਧੀਆ ਮੁੱਦਾ ਉੱਠਿਆ। ਪਰ ਜੇ ਪ੍ਰੋਬਲਮ ਦਾ ਜਿੰਨੇ ਵੀ ਸਿਆਸੀ ਲੀਡਰ ਨੇ ਸਰਕਾਰ ਦੇ ਸਨ ਹੱਕ ਚ ਲਾ ਦਿਓ ਕਿ ਐਮਐਲਏ ਨੇ ਬਹੁਤ ਵਧੀਆ ਕੰਮ ਕੀਤਾ ਤੇ ਖੁਸ਼ ਹੋ ਜਾਂਦੇ, ਉਦੋਂ ਧੰਨਵਾਦ ਨਹੀਂ ਕਰਦੇ। ਜਦੋਂ ਕੋਈ ਨੁਕਤਾਚੀਨੀ ਕਰ ਲੇ ਤਾਂ ਉਦੋਂ ਐਮਐਲਏ ਨੂੰ ਜਾਂ ਸਿਆਸੀ ਲੀਡਰਾਂ ਨੂੰ ਢਿੱਡ ਪੀੜ ਹੋਣੀ ਚਾਹੀਦੀ ਹੈ। ਤੇ ਜੇ ਢਿੱਡ ਪੀੜ ਹੋ ਰਹੀ ਆ, ਜੇ ਬੀਪੀ ਦੀ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਹੈ, ਤੇ ਮਾਨ ਸਾਹਿਬ ਕਹਿ ਰਹੇ ਨੇ ਕਿ ਅਸੀਂ ਹੁਣ ਤੱਕ ਚੌਵੀਆਂ ਮਹੀਨਿਆਂ ਦੇ ਵਿੱਚ ਮੁਹੱਲਾ ਕਲੀਨਿਕ ਦੇ ਵਿੱਚ ਇੱਕ ਕਰੋੜ ਲੋਕਾਂ ਦਾ ਇਲਾਜ ਕਰ ਚੁੱਕੇ ਨੇ। ਤੇ ਜਿਨ੍ਹਾਂ ਨੂੰ ਤੁਹਾਡੇ ਐਮਐਲਏ ਜਿਨ੍ਹਾਂ ਨੂੰ ਢਿੱਡ ਪੀੜ ਹੋ ਰਹੀ ਹੈ ਜਾਂ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਆ ਜਾਂ ਜਿਹੜੇ ਸਾਈਕੋ ਕਿਸਮ ਦੇ ਹੈਗੇ ਨੇ, ਉਹ ਮੁਹੱਲਾ ਕਲੀਨਿਕ 'ਚ ਉੱਦਾਂ ਦੇ ਉਹਨਾਂ ਨੂੰ ਵੀ ਦਵਾਈ ਦਵਾਓ ਤੇ ਠੀਕ ਰਹਿਣ, ਕਿਉਂਕਿ ਪੰਜਾਬ ਆ, ਪੰਜਾਬ ਦੇ ਲੋਕਾਂ ਨੇ ਜਿਹੜੇ ਪਹਿਲੇ ਲੋਕਾਂ ਦਾ ਦਿਮਾਗ ਖਰਾਬ ਹੋਇਆ ਸੀ ਉਹ ਵੋਟਾਂ 'ਚ ਠੀਕ ਕਰ ਦਿੱਤਾ ਸੀ, ਤੇ ਹੁਣ ਮਈ ਮਹੀਨਾ ਚੜ੍ਹਨ ਵਾਲਾ ਹੈਗਾ, ਤੇ ਇਹ ਨਾ ਕਿ ਤੁਹਾਡੇ ਹਲਕਿਆਂ 'ਚ ਵੀ ਤੁਹਾਡਾ ਵੀ ਲੋਕੀ ਜਿਹੜਾ ਦਿਮਾਗ ਸੈੱਟ ਕਰ ਦੇਣ। ਹੁਣ ਦੂਜੀ ਗੱਲ ਹੈ ਕਿ ਅਸੀਂ ਸਪੀਕਰ ਸਾਹਿਬ ਨੂੰ ਦੋ ਵਾਰਾਂ ਮਿਲੇ ਸੀ, ਉਹਨਾਂ ਨੇ ਭਰੋਸਾ ਦਿੱਤਾ ਹੈਗਾ, ਉਹਨਾਂ ਨੇ ਬੁਲਾਇਆ ਵੀ ਹੈ ਸੀ ਉਹਨੂੰ ਪਠਾਨਮਾਜਰੇ ਨੂੰ, ਪਰ ਉਹ ਸਪੀਕਰ ਸਾਹਿਬ ਕਿਸੇ ਕਾਰਨ ਉਹਨਾਂ ਨੂੰ ਮਿਲ ਨਹੀਂ ਸਕੇ। ਕੱਲ੍ਹ ਅਸੀਂ ਦੁਬਾਰਾ ਵਫਦ ਮਿਲਿਆ ਹੈਗਾ। ਤੇ ਹੁਣ ਅਸੀਂ ਚੰਡੀਗੜ੍ਹ, ਕਿਉਂਕਿ ਜੂਰੀਡਿਕਸ਼ਨ ਚੰਡੀਗੜ੍ਹ ਪੁਲਿਸ ਦੀ ਆ, ਚੰਡੀਗੜ੍ਹ ਦੇ ਡੀਜੀਪੀ ਨੂੰ ਵੀ ਮਿਲਾਂਗੇ, ਤੇ ਜੇ ਸਾਨੂੰ ਨਾ ਇਨਸਾਫ ਮਿਲਿਆ ਤੇ ਫਿਰ ਗਵਰਨਰ ਆ ਤੇ ਫਿਰ ਕੋਰਟ ਦਾ ਸਾਰਾ ਸਟੈਪ ਬਾਏ ਸਟੈਪ ਚੱਲਾਂਗੇ। ਜਦ ਤੱਕ ਸਾਡਾ ਸੰਘਰਸ਼ ਜਾਰੀ ਰਹੂਗਾ, ਜਦੋਂ ਤੱਕ ਹਰਮੀਤ ਸਿੰਘ ਪਠਾਨਮਾਜਰਾ ਹੁਣੀ ਮਾਫੀ ਨਹੀਂ ਮੰਗਦੇ।
ਮੈਂ Indian Association of Lawyers Punjab ਦੀ ਕਾਰਜਕਾਰਨੀ ਕਮੇਟੀ ਦਾ ਮੈਂਬਰ ਹਾਂ ਤੇ ਅੱਜ ਮੈਂ ਪੱਤਰਕਾਰ ਚਾ- ਭਾਈਚਾਰੇ ਦੇ ਹੱਕ ਵਿੱਚ ਵਕੀਲ ਭਾਈਚਾਰੇ ਵੱਲੋਂ ਇਹ ਵਿਸ਼ਵਾਸ ਦਿਵਾਉਣ ਆਇਆ ਹਾਂ ਕਿ ਜੋ ਵੀ ਕਾਰਵਾਈ ਕਾਨੂੰਨੀ ਜਾਂ ਕੋਈ ਹੋਗੀ, ਵਕੀਲ ਭਾਈਚਾਰਾ ਉਹਨਾਂ ਤੇ ਖੜ੍ਹੇਗਾ। ਦੂਜੀ ਗੱਲ ਇਹ ਹੈ, ਜਿਹੜੀ ਇਹਦੀ ਬੈਕਗਰਾਉਂਡ ਆਪਾਂ ਦੇਖੀਏ ਉਹ ਬਹੁਤ ਖਤਰਨਾਕ ਹੈ ਪੰਜਾਬ ਲਈ, ਕਿਉਂਕਿ ਜਿਹੜਾ ਮਸਲਾ ਸੀ ਇਹ ਅ, ਰੇਤ ਮਾਫੀਆ ਦਾ ਦੋ ਲੀਡਰਾਂ ਦੇ ਖਿਲਾਫ ਜੋ ਝਗੜਾ ਹੋਇਆ ਉਸ ਦਾ ਸੀ। ਇਸ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ ਕਿ ਸਰਕਾਰ ਬਦਲਣ ਤੋਂ ਬਾਅਦ ਵੀ ਆਮ ਲੋਕਾਂ ਨੂੰ ਪੁੱਛ ਲਓ, ਪੰਜਾਬ ਦਿਆਂ ਨੂੰ, ਜਾਂ ਜਿਹੜਾ ਤੁਹਾਡੇ ਵਰਗਾ ਮੀਡੀਆ ਉਹ ਚੱਕ ਰਿਹਾ ਹੈ ਕਿ ਉੱਦਾਂ ਹੀ ਮਾਫੀਆ ਜਿਹੜਾ ਸ਼ਰਾਬ ਮਾਫੀਆ, ਰੇਤ ਮਾਫੀਆ ਤੇ ਸਾਰਾ ਉਸ ਤਰ੍ਹਾਂ ਹੀ ਚੱਲ ਰਿਹਾ ਹੈ। ਇਹਦੀ ਅਸਲੀ ਜਿਹੜੀ ਲੜਾਈ ਦੀ ਜੜ੍ਹ ਹੈ ਜਿਹੜੀ, ਉਹ ਐਮਐਲਏ ਸਾਹਿਬ ਨੂੰ ਇਹ ਗੁੱਸਾ ਆ ਗਿਆ ਵੀ ਇੱਕ ਨੇ ਸਾਡੀ ਖਬਰ ਲਾਤੀ, ਜੋ ਅਸੀਂ ਲੱਖਾਂ ਰੁਪਇਆ ਰੋਜ਼ ਕਮਾ ਰਹੇ ਹਾਂ ਮਾਫੀਆ ਤੋਂ, ਉਹ ਬਾਹਰ ਆ ਗਿਆ। ਐਕਚੁਅਲੀ ਲੜਾਈ ਤਾਂ ਇਹ ਹੈ। ਤੇ ਅਸੀਂ ਵਕੀਲ ਭਾਈਚਾਰਾ ਜਿਹੜਾ ਹੈਗਾ ਸੰਵਿਧਾਨ ਦੇ ਅ, ਰਾਖੇ ਹੋਣ ਦੇ ਨਾਤੇ ਤੇ ਦੇਸ਼ ਦੇ ਸੰਵਿਧਾਨ, ਦੇਸ਼ ਨੂੰ ਸੰਵਿਧਾਨ ਦੇ ਮੁਤ- ਅ, ਚਲਾਉਣ ਵਾ ਦੇ ਅ, ਉਹਦੇ ਕ- ਵਿੱਚ ਚੱਲੇ, ਉਹਦੀ ਲੜਾਈ ਲੜਨ ਵਾਸਤੇ ਜਿਹੜਾ ਵਕੀਲ ਭਾਈਚਾਰਾ ਹਮੇਸ਼ਾ ਪੱਤਰਕਾਰ ਭਾਈਚਾਰੇ ਦੇ ਨਾਲ ਰਹੇਗਾ।
ਦੇਖੋ, ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹੋਣ ਦੇ ਨਾਤੇ ਮੈਂ ਅੱਜ ਇੱਥੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਜੋ ਸਾਡੇ ਪਿਛਲੇ ਦਿਨ ਜਿਹੜੇ ਏ ਬੀ ਸੀ ਦੇ ਰਿਪੋਰਟਰ ਨੇ ਤੇ ਕੈਮਰਾਮੈਨ ਨੇ ਸੰਦੀਪ ਤੇ ਮਨਦੀਪ, ਉਹਨਾਂ ਦੇ ਨਾਲ ਜਿਹੜਾ ਵਿਧਾਇਕ ਨੇ ਹਰਮੀਤ ਸਿੰਘ ਪਠਾਨਮਾਜਰਾ, ਉਹਨਾਂ ਨੇ ਕਾਫੀ ਬਦਤਮੀਜ਼ੀ ਜਿਹੜੀ ਕੀਤੀ ਆ, ਉਹਨੂੰ ਲੈ ਕੇ ਅੱਜ ਇੱਥੇ ਇੱਕ ਜਿਹੜਾ ਪੁਤਲਾ ਉਹ ਫੂਕਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਹੋਰ ਵੀ ਜਾਰੀ ਰਹੇਗਾ। ਅਸੀਂ ਲੜਾਈ ਲੜਦੇ ਆ ਤੇ ਲੜਦੇ ਰਵਾਂਗੇ। ਭਾਵੇਂ ਕਿ ਜਿਹੜਾ ਅੱਜ ਦਾ ਪ੍ਰੋਗਰਾਮ ਸੀਗਾ, ਇਹ ਇੱਕ ਜਿਹੜਾ ਇਹਨਾਂ ਭੁੱਲਰ ਸਾਹਿਬ ਹੋਰਾਂ ਵੱਲੋਂ ਸੰਕੇਤਕ ਪ੍ਰੋਗਰਾਮ ਉਲੀਕਿਆ ਗਿਆ ਸੀਗਾ। ਜਦ ਇਹ ਵੱਡਾ ਪ੍ਰੋਗਰਾਮ ਉਲੀਕਣਗੇ, ਸਾਨੂੰ ਅਸੀਂ ਨਾਲ ਇਹਨਾਂ ਦੇ ਨਾਲ ਆਪਣੀ ਯੂਨੀਅਨ ਦੇ ਵੱਧ ਤੋਂ ਵੱਧ ਜਿਹੜੇ ਮੈਂਬਰ ਆ ਉਹ ਲੈ ਕੇ ਵੀ ਆਵਾਂਗੇ ਤੇ ਜਿੱਥੇ ਤੱਕ ਸਾਨੂੰ ਜਿਹੜੀ ਕਾਨੂੰਨੀ ਚਾਹੇ ਸਮਾਜਿਕ ਤੌਰ ਤੇ ਜਿਹੜੀ ਵੀ ਵੱਡੀ ਸਾਨੂੰ ਲੜਾਈ ਲੜਨੀ ਪਵੇ, ਉਹ ਅਸੀਂ ਲੜਾਈ ਆ ਜਿਹੜੀ ਉਹ ਜਾਰੀ ਰੱਖਾਂਗੇ। ਪਹਿਲਾਂ ਵੀ ਅਸੀਂ ਪੱਤਰਕਾਰ ਭਾਈਚਾਰੇ ਦੇ ਹੱਕ ਵਿੱਚ ਹਮੇਸ਼ਾ ਖੜ੍ਹੇ ਆ ਤੇ ਹੁਣ ਵੀ ਅਸੀਂ ਇਹ ਖੜ੍ਹੇ ਰਹਾਂਗੇ ਤੇ ਇਸ ਜਿਹੜਾ ਪਠਾਨ ਮਾਜਰਾ ਇਹਨੂੰ ਪੂਰੀ ਤਰ੍ਹਾਂ ਅਸੀਂ ਸਬਕ ਸਿਖਾ ਕੇ ਦਮ ਲਵਾਂਗੇ, ਕਿਉਂਕਿ ਇਹਨੂੰ ਆਪਣੇ ਆਪ ਤੇ ਚਾਹੀਦਾ ਹੈ ਕਿ ਕੁਝ ਮਹੀਨੇ ਪਹਿਲਾਂ ਇਹਦੀ ਇੱਕ ਵੀਡੀਓ ਵੀ ਵਾਇਰਲ ਹੋਈ ਤੀ, ਉਹਦੇ ਨਾਲ ਕਿੰਨਾ ਇਹਦੇ ਮਤਲਬ ਜੋ ਇਹਦੀ ਕਰਤੂਤ ਸੀਗੀ ਉਹ ਲੋਕਾਂ ਦੇ ਵਿੱਚ ਜਿਹੜਾ ਇਹਨੂੰ ਸ਼ੀਸ਼ਾ ਸੀਗਾ ਉਹ ਉਹ ਲੋਕਾਂ ਨੇ ਉਦੋਂ ਵੀ ਦਿਖਾਇਆ ਸੀਗਾ ਤੇ ਹੁਣ ਵੀ ਅਸੀਂ ਇਹਨੂੰ ਜਿਹੜਾ ਸਬਕ ਆ ਉਹ ਜ਼ਰੂਰ ਸਿਖਾਵਾਂਗੇ। ਅਸੀਂ ਹਮੇਸ਼ਾ ਪੱਤਰਕਾਰ ਭਾਈਚਾਰੇ ਦੇ ਨਾਲ ਆ।